ਹੋ ਜੱਟ ਦਾ ਹਮਰ ਸੋਨਾਲੀ ਕਨਲੇ ਰੰਗ ਦਾ ਨਾ ਹਟ ਗਿਆ ਰਾਂ ਸਵਾਰੀ ਵਾਂਗ ਲੰਘਦਾ ਜੋਰ ਜਾਰ ਲਾਉਣ ਕਦੇ ਐਸ਼ਰ ਨਹੀਂ ਸੰਗਦਾ ਮਾੜੀ ਮੋਟੀ ਖੇਤੀ ਚ ਸਕਾਟ ਵੀ ਨਹੀਂ ਹੰਬਦਾ ਫੋੜ ਨੂੰ ਬਣਾਤਾ ਹੀਰੋ ਯਾਰੋ ਉਹਦੀ ਬਾਜ ਦੇ ਜੱਟਾ ਵੇਟ ਰੈਕਟਰ ਜੱਟਾਂ ਦੇ ਜਹਾਜ਼ ਨੇ ਜੱਟਾਂ ਦੇ ਟਰੈਕਟਰ ਜੱਟਾਂ ਇਹੀ ਤੇਲ ਘੱਟ ਖਾਂਦਾ ਏ ਸੂਫਰ ਤਾਂ ਜਿੰਨਾ ਖਾਂਦਾ ਉਹਨਾ ਜੋਰ ਨਾਉਂਦਾ ਏ ਹਾਲੈਂਡ ਹੱਲਾ ਦੀ ਲਵਾ ਕੇ ਮੰਜੀ ਬੌਂਦਾ ਏ ਇੱਕ ਮਚਵਾਣ ਦਾ ਸਟੈਂਡੜ ਲਿਆਂਦਾ ਏ ਬੱਲੇ ਬੱਲੇ ਕਰ ਵਾਲੀ ਬੜੀ ਸਭਰਾਜ ਨੇ ਜੱਟਾਂ ਦੇ ਟਰੈਕਟਰ ਜੱਟਾਂ ਦੇ ਜਹਾਜ਼ ਨੇ ਜੱਟਾਂ ਦੇ ਟਰੈਕਟਰ ਜੱਟਾਂ ਜਣ ਦੀ ਦਸੜ ਘੇਰਾ ਵੜੀ ਮੋਜਿਆ ਜੋੜੀਰ ਦਾ ਵੀ ਯਾਰੋ ਆਪਣਾ ਹੀ ਰੋਵਿਆ ਨਿਊ ਐਸੀ ਤੇ ਬਰੀਤ ਨਵਾ ਆ ਗਿਆ ਥੋੜੀ ਥੋੜ ਜਿ ਮੁੜੇ ਯਾਰੋ ਮੈਂ ਸੀ ਤਈਓ ਛਾ ਗਿਆ ਲੋਕਾਂ ਚ ਬਣਾਈ ਕੌਰ ਸੱਤ ਦੀ ਆਵਾਜ਼ ਨੇ ਜੱਟਾਂ ਦੇ ਡਰੈਕਟਰ ਜੱਟਾਂ ਦੇ ਜਹਾਦ ਨੇ ਜੱਟਾਂ ਦੇ ਡਰੈਕਟਰ ਜੱਟਾਂ ਸਿਆਦੀ ਘੜ ਭਾਈ ਲਾਰਸ ਕਵਾਲਦਾ ਜੜਦਾ ਕੀਤਾ ਚਿੱਕੋ ਕੇ ਜੀਤ ਜਲਾਲ ਦਾ ਡੀਡੀ ਚਾਉਂਦਾ ਆਪਣੀ ਜਗ੍ਹਾ ਤੇ ਪਹਿਲਵਾਨ ਸੀ ਸੋਹਣਿਆ ਕਲਾਸ ਕਰਦੀ ਵੀ ਬੜੀ ਸ਼ਾਨ ਸੀ ਆਸ਼ੇ ਦਾ ਮੁਕਾਬਲਾ ਸੀ ਕੀਤਾ ਸਤਿਰਾਜ ਨੇ ਜੱਟਾਂ ਦੇ ਟ੍ਰੈਕਟਰ ਜੱਟਾਂ ਦੇ ਜਹਾਜ਼ ਨੇ ਜੱਟਾਂ ਦੇ ਟ੍ਰੈਕਟਰ